ਅੱਜ ਅਸੀਂ ਔਨਰੇਬਲ ਸਪੈਸ਼ਲ ਕੋਰਟ ਮੋਹਾਲੀ ਵਿੱਚ ਦਰਖਾਸਤ ਦਿੱਤੀ ਹੈ ਕਿ ਇਸ ਕੇਸ ਦੀਆਂ ਜਿਹੜੀ ਪ੍ਰੋਸੀਡਿੰਗਸ ਨੇ ਉਹ ਇਨ ਕੈਮਰਾ ਨਹੀਂ ਹੋਣੀ ਚਾਹੀਦੀਆਂ ਪਰ ਸਾਰੇ মিডিਆ ਪਰਸਨਲ ਦੇ ਸਾਹਮਣੇ ਹੋਣੀ ਚਾਹੀਦੀਆਂ ਤੇ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ ਕਿਉਂਕਿ ਇਸ ਕੇਸ ਨੇ ਬਹੁਤ ਪਬਲਿਕ ਇੰਪੋਰਟੈਂਸ ਗੇਨ ਕੀਤੀ ਹੈ ਪੰਜਾਬ ਜਾਣਨਾ ਚਾਹੁੰਦਾ ਹੈ ਪੰਜਾਬੀ 올ਓਵਰ ਦ ਵਰਲਡ ਜਾਣਨਾ ਚਾਹੁੰਦੇ ਨੇ ਕਿ ਸੱਚਾਈ ਕੀ ਹੈ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕਿ ਐਨਡੀਪੀਐਸ ਕੇਸ ਨਹੀਂ ਹੈ ਇਹਦੇ ਵਿੱਚ ਕੋਈ ਹਜ਼ਾਰ ਏਕੜ ਜ਼ਮੀਨ ਨਹੀਂ ਮਿਲੀ ਕੋਈ 29 ਮੋਬਾਈਲ ਨਹੀਂ ਮਿਲੇ ਕੋਈ 540 ਕਰੋੜ ਰੁਪਏ ਹੈ ਨਹੀਂ ਤੇ ਜੋ ਸਪੈਸ਼ਲ ਪਬਲਿਕ ਪ੍ਰੋਸੀਕਿਊਟਰਸ ਨੇ ਉਹ ਬੈਂਚ ਡਾ ਕੇ ਬਾਹਰ ਲੋਕਾਂ ਸਾਹਮਣੇ ਝੂਠ ਬੋਲ ਦਿੰਨੇ ਔਰ ਇੱਥੇ ਜਿਹੜੀ ਸਾਡੀ ਐਪਲੀਕੇਸ਼ਨ ਹੈ ਉਹ ਆਪੋਸ ਕਰ ਰਹੇ ਪਹਿਲੀ ਵਾਰ ਇਦਾਂ ਹੋਇਆ ਹੈ ਕਿ ਕਿਸੇ ਡਿਫੈਂਸ ਨੇ ਐਪਲੀਕੇਸ਼ਨ ਫਾਈਲ ਕੀਤੀ ਹੈ ਕਿ ਸਾਰੀ ਜਿਹੜੀ ਸਾਰੀ ਪ੍ਰोसीडिंग ਉਹ ਜਨਤਕ ਕਰੋ ਇਹ ਕੁ ਪ੍ਰਚਾਰ ਕਰਨਾ ਬੰਦ ਕਰੋ ਨਾ ਤੁਹਾਡੀ ਨਾ ਸਾਡੀ ਜੋ ਕੋਰਟ 'ਚ ਹੋ ਰਹੀ ਹੈ ਜੋ ਗੱਲਾਂ ਹੋ ਰਹੀਆਂ ਨੇ ਜੋ ਸਚਾਈ ਹੈ ਉਹ ਲੋਕਾਂ ਸਾਹਮਣੇ ਪੇਸ਼ ਹੋਣੀ ਚਾਹੀਦੀ ਹੈ ਸਰਕਾਰ ਨੇ 16 ਪੇਜਾਂ ਦਾ ਜਵਾਬ ਦਿੱਤਾ ਹੈ ਜਿਹਦੇ ਵਿੱਚ 13.5 ਪੇਜ ਸਿਰਫ ਇਸ ਕਰਕੇ ਹੈ ਕਿ ਵਿਕਰਮ ਸਿੰਘ ਮੁਜੀਤਿਆ ਸਾਨੂੰ ਡਰਾਉਂਦਾ ਧਮਕਾਂਦਾ ਮੁੱਛਾਂ ਤਾਂ ਰੱਖਦਾ ਹੈ ਟੇਪਟਾ ਨੂੰ ਖਾਪੀ ਦਿੰਦਾ ਹੈ ਇਹ ਵੀਡੀਓਸ ਵਿੱਚ ਪੀਸੀ ਐਕਟ ਦਾ ਕੋਈ ਜ਼ਿਕਰ ਨਹੀਂ ਹੈ ਐਨਡੀਪੀਐਸ ਦੀ ਧਾਰਾਵਾਂ ਦਾ ਕੋਈ ਜ਼ਿਕਰ ਨਹੀਂ ਹੈ ਇਹ ਕਹਿੰਦੇ ਜੀ ਬਾਹਰ ਆ ਗਿਆ ਸਾਨੂੰ ਡਰਾਏਗਾ ਧਮਕਾਏਗਾ ਇੱਕ ਉਹ ਲੋ ਬਾਈਡਿੰਗ ਸਿਟੀਜ਼ਨ ਹੈ ਤੁਸੀਂ ਆਪ ਦੇ ਜਿਹੜੀਆਂ ਤੁਸੀਂ ਗਲਤ ਫੈਸਲੇ ਕੀਤੇ ਹੈ ਜਿਹੜੀ ਤੁਹਾਡੀ ਆਪ ਦੀਆਂ ਕਰਤੂਤਾ ਨੇ ਤੁਸੀਂ ਉਹਦਾ ਕਰਕੇ ਡਰਦੇ ਹੋ ਕਿ ਤੁਹਾਡਾ ਪਰਦਾ ਖਾਸ਼ ਹੋ ਜਾਏਗਾ ਇੱਕ ਵੀ ਡਾਕੂਮੈਂਟ ਉਹਨਾਂ ਨੇ ਰਿਪਲਾਈ ਵਿੱਚ ਨਹੀਂ ਲਾਇਆ ਇੱਕ ਵੀ ਡਾਕੂਮੈਂਟ ਨਹੀਂ ਦਿਖਾਇਆ ਕਿ ਜਿੱਥੇ ਕਿਵੇਂ ਉਹ ਡਿਸਪਰੋਪੋਰਸ਼ਨ ਐਸੈਟ ਦਾ ਕੇਸ ਹੈ ਜਾਂ ਕਿਵੇਂ ਐਂਡੀਪੀਐਸ ਦਾ ਕੇਸ ਹੈ ਥੈਂਕ ਯੂ